ਆਪਣੇ ਕਮਿਸ਼ਨਰ ਸਾਹਿਬ ਆਏ ਆ ਜੀ? ਕਮਿਸ਼ਨਰ ਸਾਹਿਬ ਆਏ ਆ ਆਪਣੇ ਉੱਪਰ?
ਪਤਾ ਨਹੀਂ ਜੀ, ਉੱਪਰੋਂ ਪਤਾ ਲੱਗੂਗਾ ਜੀ, ਉੱਪਰ ਸਟਾਫ ਬੈਠਦਾ, ਉੱਥੇ ਪਤਾ ਲੱਗੂਗਾ।
ਹੈਂ? ਅੱਛਾ ਜੀ।
ਹਾਂਜੀ।
ਉਹ ਮੈਂ ਕਿਹਾ ਜਿਹੜਾ ਘਪਲਾ ਜਿਹਾ ਹੋਇਆ ਸੀਗਾ, ਜਿਹਨਾਂ ਨੇ ਕੀਤਾ ਸੀਗਾ, ਮੈਂ ਕਿਹਾ ਗੁਲਦਸਤਾ ਦੇਣਾ ਸੀ ਉਹਨਾਂ ਨੂੰ, ਮੈਂ ਵੀ ਗੁਲਦਸਤਾ ਦੇ ਦਈਏ ਉਹਨਾਂ ਨੂੰ, ਹਰ ਫਰਜ਼ ਬਣਦਾ ਵਾ।
ਉੱਪਰ ਬੈਠਦਾ ਜੀ ਸਟਾਫ।
ਤੇ ਇੱਕ ਬੰਦਾ ਭੇਜ ਦਿਓ ਮੇਰੇ ਨਾਲ ਜੀ ਕਰਾ।
ਸਾਡਾ ਸਟਾਫ ਨਹੀਂ ਹੈਗਾ ਜੀ, ਉੱਪਰ ਹੀ ਬੈਠੇ ਆ, ਉਹ ਤੁਹਾਨੂੰ ਭੇਜ ਦੇਣਗੇ, ਨਾਲ ਹੀ ਬੰਦਾ ਦੇ ਦੇਣਗੇ ਉੱਥੋਂ।
ਅੱਛਾ ਜੀ।
ਇੱਧਰਲੇ ਪਾਸੇ ਇਹ ਸੁਪਰੀਡੈਂਟ ਸਾਹਿਬ ਬੈਠਦੇ ਆ ਉਹਨਾਂ ਦੇ।
ਜਿਨ੍ਹਾਂ ਨੇ ਘਪਲਾ ਕੀਤਾ ਸੀਗਾ
ਜੀ, ਉਹੀ ਦੱਸ ਸਕਦੇ ਜੀ।
ਉਹੀ ਦੱਸ ਸਕਦੇ ਜੀ?
ਹਾਂਜੀ।
ਅੱਛਾ ਜੀ, ਚਲੋ। ਜਿਹੜੇ ਇਮਾਨਦਾਰ ਅਫਸਰ ਆ ਉਹਨਾਂ ਦਾ ਮੈਂ ਸਲੂਟ ਵੀ ਕਰਦਾ ਮਗਰ ਆ ਖਿਲਾਫ ਆ, ਜਿਹੜੇ ਨਵੀਂ ਨਵੀਂ ਖੋਜ ਕੱਢਦੇ ਆ ਅਗਰ ਅੱਜ ਤਾਂ ਉਹਨਾਂ ਵਾਸਤੇ ਗੁਲਦਸਤੇ ਲੈ ਕੇ ਆਏ ਆ Titu Baniya, ਕਿਉਂਕਿ ਪੰਜਾਬ ਡੁੱਬਦਾ ਜਾ ਰਿਹਾ, ਸਰਕਾਰਾਂ ਕਰਜ਼ੇ ਲੈ ਰਹੀਆਂ ਨੇ ਕਰਾ, ਤੇ ਆਪਾਂ ਲੋਕਾਂ ਦਾ ਟੈਕਸ ਰੂਪੀ ਪੈਸਾ ਦਾ ਕੀ ਕਰ ਰਹੇ ਆ? ਆਪਾਂ ਲੋਕਾਂ ਦਾ ਟੈਕਸ ਰੂਪੀ ਪੈਸਾ ਖਾ ਰਹੇ ਆ। ਬੇਨਤੀ ਆ ਇਹ ਨਾ ਖਾਓ ਕਰਾ। ਮੇਰੀ ਜੇਬ 'ਚ 10 ਰੁਪਈਏ ਨਹੀਂ ਆ, ਮੇਰਾ ਰੋਟੀ ਵਧੀਆ ਚੱਲਦੀ ਆ। ਵਾਹਿਗੁਰੂ ਰੋਟੀ ਦਿੰਦਾ ਵਾ, ਪਰਮਾਤਮਾ ਰੋਟੀ ਹਰੇਕ ਨੂੰ ਦੇ ਕੇ ਪਾਉਂਦਾ ਵਾ। ਨਾ ਖਾਓ ਯਾਰ ਪੈਸੇ, ਨਾ ਰੇਹੜੀ ਵਾਲਿਆਂ ਨੂੰ ਤੰਗ ਕਰੋ ਕਰਾ। ਆਪਾਂ ਲਿਆ, ਆਪਾਂ ਸੜਕਾਂ ਤੇ ਘਪਲਿਆਂ ਤੇ ਨਹੀਂ ਰੱਜੇ, ਗ੍ਰਾਂਟਾਂ ਤੇ ਨਹੀਂ ਰੱਜੇ। ਨਾ ਖਾਓ ਯਾਰ, ਨਾ ਖਾਓ। ਕਮਿਸ਼ਨਰ ਸਾਹਿਬ ਕੋਲ ਹੁਣ ਆਏ ਆ ਅਸੀਂ, ਗੁਲਦਸਤਾ ਦੇਣ ਆਏ ਆ ਵੀ ਜਿਹੜੀ ਤੁਸੀਂ ਨਵੀਆਂ ਨਵੀਆਂ ਖੋਜਾਂ ਕਰ ਰਹੇ ਹੋ, ਆਹ ਗੁਲਦਸਤਾ ਤੁਹਾਡਾ ਫਰਜ਼ ਬਣਦਾ ਵਾ। ਭਗਵੰਤ ਮਾਨ ਨੂੰ ਵੀ ਬੇਨਤੀ ਆ, ਜਿਹੜੇ ਚੰਗੇ ਅਫਸਰ ਆ ਉਹਨਾਂ ਦਾ ਮੈਂ ਸਲੂਟ ਵੀ ਕਰਦਾ ਵਾਂ। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਪੰਜ ਚਾਰ ਕਰਮਚਾਰੀ ਪੂਰੀ ਗੰਦੇ ਹੁੰਦੇ ਆ, ਉਹ ਪੂਰੇ ਤਲਾਬ ਨੂੰ ਗੰਦਾ ਕਰ ਦਿੰਦੇ ਆ, ਪੂਰੇ ਤਲਾਬ ਨੂੰ। ਆਹ ਦੇਖੋ ਕਮਿਸ਼ਨਰ ਸਾਹਿਬ ਬੈਠੇ ਆ।
ਸਰ, ਕਮਿਸ਼ਨਰ ਸਾਹਿਬ ਬੁੱਢੇ ਨਾਲੇ ਦੀ ਫੀਲਡ 'ਚ ਗਏ, ਬੁੱਢੇ ਨਾਲੇ ਮੌਕਾ ਦੇਖਣ ਗਏ ਆ।
ਅੱਛਾ, ਮੌਕਾ ਦੇਖਣ ਗਏ ਆ।
ਬੁੱਢੇ ਨਾਲੇ ਦੇ।
ਅੱਛਾ।
ਗੁਲਦਸਤਾ ਦੇਣਾ ਕਿ ਪੀਏ ਸਾਹਿਬ ਦੇ ਦਿਓ।
ਅੱਜ ਤਾਂ ਗੁਲਦਸਤਾ ਦੇਣਾ ਸੀ। ਬਾਊ ਜੀ ਨਮਸਕਾਰ ਜੀ। ਕਿਰਾ ਪਹਿਲੀ ਗੱਲ ਤਾਂ ਨਾ ਚੰਗੇ ਅਫਸਰਾਂ ਦੀ ਮੈਂ ਇੱਜ਼ਤ ਕਰਦਾ ਵਾਂ, ਜਿਹੜੇ ਚੰਗੇ ਨੇ ਕਿਰਾ, ਉਹਨਾਂ ਨੂੰ ਸਲੂਕ ਕੋਈ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਨਮਸਕਾਰ। ਹਾਂਜੀ ਸਰ। ਹਾਂਜੀ। ਹਾਂਜੀ ਹਾਂਜੀ।
ਇੱਥੇ ਘਪਲਾ ਹੋਇਆ ਸੀ, ਮੰਨੇ ਵੀ ਸੀਗੇ ਵੀ ਇੱਕ ਇੱਥੇ ਘਪਲਾ ਹੋਇਆ ਸੀ ਇੱਕ, ਮੰਨੇ ਵੀ ਸੀ।
ਕਰੇ।
ਇੱਕ ਨਵੀਂ ਨਵੀਂ ਖੋਜ ਕੱਢੀ ਸੀਗੀ, ਲੋਕਾਂ ਦੇ ਖਾਤੇ ਪੈਸੇ ਪਾਈ ਜਾਂਦੇ ਹੋ ਕਰਾ, ਤੇ ਅਸੀਂ ਸੋਚਿਆ ਵੀ ਇੱਦਾਂ ਦੀ ਸਕੀਮ ਕੱਢੋਗੇ ਤਾਂ ਸਾਡੇ ਖਾਤੇ 'ਚ ਵੀ ਪਾ ਦਿਓ, ਸਾਡਾ ਵੀ ਢਿੱਡ ਭਰ ਜੂਗਾ ਕਰਾ।
ਕਮਿਸ਼ਨਰ ਸਾਹਿਬ ਨੂੰ ਤਾਂ ਲੱਭਿਆ ਜੀ ਉਹ।
ਆਹ ਲੱਭਿਆ ਉਹੀ ਅੱਜ ਤਾਂ ਜੀ ਪ੍ਰਸ਼ੰਸਾ ਕਰਨਾ ਹੈ ਚੰਗੇ ਬੰਦੇ ਦੀ।
ਕਮਿਸ਼ਨਰ ਸਾਹਿਬ ਤਾਂ ਲੱਭਿਆ। ਅੱਛਾ ਅੱਛਾ।
ਤੁਸੀਂ ਗੱਲ ਸੁਣੋ, ਹੁਣ ਜਿਨ੍ਹਾਂ ਨੇ ਕੀਤਾ ਵਾ, ਜਿਨ੍ਹਾਂ 52 ਖਾਤੇ ਦੇ ਵਿੱਚ ਪੈਸੇ ਗਏ ਸੀਗੇ, ਉਹਨਾਂ ਦਾ ਤਾਂ ਪਰਚਾ ਕੱਟਣ ਦਾ ਫਰਜ਼ ਬਣਦਾ ਨਾ, ਕਾਰਵਾਈ ਕਰੋ ਕਰਾ। ਨਹੀਂ ਮੈਂ ਤਾਂ ਸੁਣਦਾ ਨਹੀਂ ਰਾਤ ਨੂੰ ਪੰਜਾਬ ਬਚਾਉਣਾ ਵਾ, ਭਗਵੰਤ ਮਾਨ ਨਿੱਤ ਕਰਜ਼ੇ ਲੈਂਦਾ ਵਾ ਪੰਜਾਬ ਨੂੰ ਚਲਾਉਣ ਵਾਸਤੇ। ਆਪਾਂ ਕੀ ਕਰਦੇ ਹਾਂ, ਪਹਿਲਾਂ ਘਪਲੇ ਦੇਖੇ ਸੀਗੇ, ਪੁਲਾਂ ਦੇ ਹੋ ਗਏ, ਗ੍ਰਾਂਟਾਂ ਦੇ ਵਿੱਚ ਹੋ ਗਏ, ਹੋਰਾਂ ਦੇ ਹੋ ਗਏ। ਦੇਖੋ ਨਾ ਯਾਰ ਲੁੱਟੋ ਲੋਕਾਂ ਨੂੰ ਯਾਰ। ਆਪਾਂ ਰੱਬ, ਮੇਰੇ ਕੋਲ ਜੇਬ 'ਚ 10 ਰੁਪਏ ਨਹੀਂ ਹੈ, ਰੋਟੀ ਵਧੀਆ ਮਾਲਕ ਚਲਾਉਂਦਾ ਵਾ। ਨਾ ਲੁੱਟੋ ਯਾਰ, ਲੋਕੀ ਕੈਨੇਡਾ ਦੇ ਵਿੱਚ ਜਾ ਰਹੇ ਆ, ਲੱਖਾਂ ਰੁਪਏ ਤਨਖਾਹ ਵਾ, ਰੇਹੜੀ ਫੜੀ ਵਾਲਿਆਂ ਨੂੰ ਆਪਾਂ ਸ਼ਿਕਾਇਤਾਂ ਲਾ ਲੈ ਕੇ ਆਪਾਂ ਤੰਗ ਪਰੇਸ਼ਾਨ ਕਰਦੇ ਆ, ਉਹਨਾਂ ਦੇ ਭਾਂਡੇ ਚੁੱਕ ਕੇ ਲੈ ਕੇ ਆਉਂਦੇ ਆ। ਨਾ ਕਰੋ ਯਾਰ ਇੱਦਾਂ ਦਾ ਕੰਮ। ਕਮਿਸ਼ਨਰ ਸਾਹਿਬ ਨੂੰ ਕਹਦੇ ਨਾ ਕਰੋ ਕੋਈ ਕੰਮ।
ਮੈਂ ਕਹਿ ਰਿਹਾ ਕਮਿਸ਼ਨਰ ਸਾਹਿਬ ਨੂੰ।
ਹਾਂ, ਗੁਲਦਸਤਾ ਲੈ ਲਓਗੇ ਤੁਸੀਂ ਉਹਨਾਂ ਦਾ?
ਸਾਡੇ ਵੱਲੋਂ ਗੁਲਦਸਤਾ ਦੇ ਦਿਓ।
ਜੇ ਤੁਸੀਂ ਕਮਿਸ਼ਨਰ ਸਾਹਿਬ ਨੂੰ ਤਾਂ ਲੈ ਲਾਂਗੇ, ਮੈਂ ਸਾਹਿਬ ਨੂੰ ਦੇ ਸਾਹਿਬ ਨੂੰ ਦੇ ਦਾਂਗੇ ਸਾਹਿਬ ਨੂੰ।
ਲਓ ਜੀ, ਆ ਲਓ, ਆ ਲਓ, ਸਾਹਿਬ ਨੂੰ ਦੇ ਦਿਓ। ਉਹਨਾਂ ਨੂੰ ਆਹ ਗੱਲ ਆਖਣੀ ਆ ਵੀ ਭ੍ਰਿਸ਼ਟਾਚਾਰ ਨਾ ਕਰੋ, ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਨ੍ਹਾਂ ਨੇ ਨਾ ਆਹ ਕੰਮ ਕੀਤੇ ਹੋਏ ਆ ਕਰਾ।
ਠੀਕ ਹੈ ਸਰ, ਠੀਕ ਹੈ।
Thank you ਜੀ ਕਰਾ।
ਓਕੇ ਜੀ।
ਟੀਟੂ, ਇਹ ਚੈੱਕ ਕਿਹਨੂੰ ਦੇਣਾ ਹੈ?
ਉਹ ਚੈੱਕ ਬੁੱਕ ਕਮਿਸ਼ਨਰ ਸਾਹਿਬ ਨੂੰ ਦੇਵਾਂਗੇ ਤਾਂ ਫਿਰ ਜਦੋਂ ਨਵੀਂ ਸਕੀਮ ਕੱਢਣਗੇ ਨਾ।
ਨਹੀਂ ਨਹੀਂ, ਕਮਿਸ਼ਨਰ ਸਾਹਿਬ ਨੇ ਤਾਂ ਫਰਾਡ ਫੜਿਆ ਜੀ।
ਨਹੀਂ, ਫਰਾਡ ਫੜਿਆ। ਹੁਣ ਇੱਕ ਗੱਲ ਹੋਰ ਸੁਣੋ, ਜੇ ਕਈ ਵਾਰ ਨਵਾਂ ਕੋਈ ਫਰਾਡ ਕਿਸੇ ਹੋਰ ਨੇ ਕਰਨਾ ਹੋਇਆ ਵੀ ਸਾਡਾ ਨੰਬਰ ਵੀ ਲੈ ਲਓ, ਲੋਕਾਂ 'ਚ ਹੀ ਪਾਈ ਜਾਂਦੇ ਹੋ, ਕਮਿਸ਼ਨ ਦੱਸ ਦਿਓ ਕਿੰਨਾ ਵਾ ਯਾਰ, ਆਪਾਂ ਤਾਂ ਕਮਿਸ਼ਨ ਦੇ ਦਾਂਗੇ ਕਰਾਂ, ਜਿਹੜਾ ਉੱਧਰ ਚੱਲਦਾ 10 ਰੁਪਏ ਵੱਧ ਹੀ ਦੇਵਾਂਗੇ ਆਪਾਂ ਤਾਂ ਕਰਾਂ। ਆਪਾਂ ਚੰਗੇ ਅਫਸਰਾਂ ਦੀ ਪ੍ਰਸ਼ੰਸਾ ਕਰਦੇ ਹਾਂ। ਹਰੇਕ ਚੀਜ਼ ਨਹੀਂ ਹੁੰਦੀ ਗਲਤ, ਹਰੇਕ ਬੰਦਾ ਸਹੀ ਨਹੀਂ ਹੁੰਦਾ। ਪੰਜ ਚਾਰ ਬੰਦੇ ਪੂਰੀ ਯਾਨੀ ਲੀਡਰਾਂ ਦੇ ਵਿੱਚ ਵੀ ਦਖਲਅੰਦਾਜ਼ੀ ਹੈ ਇਹਦੇ ਵਿੱਚ। ਇਹਦੇ ਵਿੱਚ ਲੀਡਰ ਜਿਹੜੇ ਹੈਗੇ ਆ ਨਾ ਸਾਡੇ, ਉਹ ਵੀ ਵਿੱਚ ਹੈਗੇ ਆ। ਕੋਈ ਗੱਲ ਨਹੀਂ, ਮੈਂ ਹਾਈ ਕੋਰਟ ਵੀ ਜਾਊਂਗਾ, ਮੈਂ ਜਾਊਂਗਾ ਕਰਾਂ ਤੇ ਆਪਾਂ ਵੱਟ ਕੱਢਾਂਗੇ ਕਰਾਂ। ਤੁਸੀਂ ਵੀ ਲੱਭ ਕੇ ਰੱਖੋ ਕਾਗਜ਼ ਕੂਗਜ਼ ਜੇ ਕਿਹੜੇ ਆ, ਮੈਨੂੰ ਦਿਓ ਕਰਾਂ। ਹਾਂ, ਅਸੀਂ ਅੱਜ ਨਗਰ ਨਿਗਮ ਆਏ ਆ, ਅਸੀਂ ਇਹਨਾਂ ਨੂੰ ਗੁਲਦਸਤੇ ਦਿੱਤੇ ਆ ਵੀ ਤੁਸੀਂ ਨਵੀਂ ਭ੍ਰਿਸ਼ਟਾਚਾਰ ਦੀ ਖੋਜ ਕੀਤੀ ਆ। ਪਹਿਲਾਂ ਪੁਲਾਂ ਦੇ ਵਿੱਚ ਘਪਲੇ ਦੇਖੇ ਸੀਗੇ, ਗ੍ਰਾਂਟਾਂ ਦੇ ਵਿੱਚ, ਸੜਕਾਂ ਦੇ ਵਿੱਚ, ਰੇਹੜੀਆਂ ਵਾਲਿਆਂ ਨੂੰ ਠੱਗੀ ਜਾਂਦੇ ਸੀਗੇ, ਉਹਨਾਂ ਤੋਂ ਪੈਸੇ ਲਈ ਜਾਂਦੇ ਸੀਗੇ, ਪਰ ਇਹਨਾਂ ਨੇ ਤਾਂ ਨਵਾਂ ਹੀ ਕੰਮ ਕਰਤਾ। ਮੈਂ ਤਾਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਵਾਂ ਵੀ ਮੈਡਲ ਦਿੱਤਾ ਜਾਵੇ। ਤੇ ਇੱਕ ਮੈਂ ਚੈੱਕ ਬੁੱਕ ਲੈ ਕੇ ਆਇਆ ਵਾਂ, ਮੈਂ ਚੈੱਕ ਬੁੱਕ ਤਾਂ ਲੈ ਕੇ ਆਇਆ ਵਾਂ ਵੀ ਇੱਦਾਂ ਦੀ ਸਕੀਮ ਜੇ ਦੁਬਾਰਾ ਨਿਕਲੇ ਤਾਂ Titu Baniya ਨੂੰ ਮੌਕਾ ਦਿਓ, ਇਹ 'ਚ ਪੈਸੇ ਪਾ ਦਿਓ ਕਰੋੜਾਂ ਰੁਪਈਏ ਤੇ ਕਮਿਸ਼ਨ ਦੱਸ ਦਿਓ ਫਿਰ ਮੈਨੂੰ ਤੁਸੀਂ ਇੱਕ ਯਾਨੀ ਕਹਿੰਦਾ ਵੀ ਕਿੰਨਾ ਲਓਗੇ ਕਰਾ। ਬਾਕੀ ਮੈਨੂੰ ਪੱਤਰਕਾਰ ਵੀਰ ਕਹਿੰਦੇ Titu Baniya ਪ੍ਰੈਸ ਨੋਟ ਬਣਾ ਕੇ ਲੈ ਕੇ ਆਇਆ। ਮੈਂ ਕਿਹਾ ਵੀ ਏਡਾ ਵੱਡਾ ਘਪਲਾ ਵਾ ਕਰਾ, ਜੇ ਪ੍ਰੈਸ ਨੋਟ ਬਣਾਉਣ ਲੱਗ ਗਏ 1.5 ਸਾਲ ਲੱਗ ਜੂਗਾ। ਮੈਂ ਕਿਹਾ ਮੈਂ ਤਾਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਲੱਖਾਂ ਰੁਪਏ ਤੁਹਾਡੀ ਤਨਖਾਹ ਵਾ, ਤੁਸੀਂ ਫੇਰ ਨਹੀਂ ਰੱਜਦੇ, ਤੁਸੀਂ ਇੰਨੇ ਘਪਲੇ ਕਰ ਲਏ ਕਰਾਂ ਤੇ ਤੁਸੀਂ ਇਹਨਾਂ ਘਪਲਿਆਂ ਦੇ ਪੈਸਿਆਂ ਨਾਲ ਆਪਦੇ ਜਵਾਕਾਂ ਨੂੰ ਗੱਡੀਆਂ ਦਵਾਉਂਦੇ ਹੋ, ਕੇਲੇ ਖਾਂਦੇ ਹੋ ਤੇ ਉਹਨਾਂ ਨੂੰ ਪੜ੍ਹਾਉਂਦੇ ਹੋ, ਉਹਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਇਹਨਾਂ ਗੰਦੇ ਪੈਸੇ ਨਾਲ ਕੋਈ ਯਾਨੀ ਤੁਹਾਡੇ ਬੱਚਿਆਂ ਨੂੰ ਖੁਸ਼ੀ ਨਹੀਂ ਮਿਲਣੀ ਕਰਾਂ। ਅੱਜ ਅਸੀਂ ਇਹਨਾਂ ਨੂੰ ਬੇਨਤੀ ਕਰਨ ਆਏ ਆ ਵੀ ਘਪਲਿਆਂ ਨੂੰ ਨਾ ਕਰੋ। ਤੇ ਜਦੋਂ ਆਹ ਘਪਲਾ ਉਜਾਗਰ ਹੋਇਆ ਸੀਗਾ, ਕਮਿਸ਼ਨਰ ਸਾਹਿਬ ਨੇ ਮੰਨਿਆ ਸੀ ਵੀ ਘਪਲਾ ਹੋਇਆ ਵਾ, 52 ਪਤਾ ਨਹੀਂ 50 ਦੇ ਖਾਤੇ ਵਿੱਚ ਪੈਸੇ ਗਏ ਆ, 52 50 ਦਾ ਉਹੀ ਬਣਦਾ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਵਾ ਕਰਾ। ਬਾਕੀ ਇਹਦੇ ਵਿੱਚ ਇਕੱਲੇ ਨਗਰ ਨਿਗਮ ਦੇ ਅਧਿਕਾਰੀ ਸ਼ਾਮਲ ਨਹੀਂ ਆ, ਇਹਦੇ ਵਿੱਚ ਕਈ ਲੀਡਰ ਵੀ ਸ਼ਾਮਲ ਹੋਣਗੇ ਕਰਾ। ਅਸੀਂ MLA ਬਣਾਉਂਦੇ ਆ, ਅਸੀਂ ਮੇਅਰ ਬਣਾਉਂਦੇ ਆ ਤੇ ਅਸੀਂ ਯਾਨੀ MC ਬਣਾਉਂਦੇ ਆ, ਕਾਹਦੇ ਵਾਸਤੇ ਬਣਾਉਂਦੇ ਆ? ਕੀ ਕਰਦੇ ਰਹੇ ਆ? ਆਹ 2 ਸਾਲ ਅੱਖਾਂ ਮੀਚ ਕੇ ਆਹ ਕਰਦੇ ਰਹੇ ਕੰਮ ਕਰਾਂ ਤੇ ਘਪਲੇ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੰਨਾ ਕਰਕੇ ਨਹੀਂ ਕਿੰਨਾ ਨਹੀਂ ਕਰਕੇ। ਅੱਜ ਅਸੀਂ ਬੇਨਤੀ ਕਰਨ ਆਏ ਆ ਵੀ ਜਿਹੜਾ ਤੁਸੀਂ ਘਪਲਾ ਕੀਤਾ ਵਾ ਉਹ ਪ੍ਰੈਸ ਦੇ ਵਿੱਚ ਜਾ ਕੇ ਸਾਨੂੰ ਦੱਸਿਆ ਜਾਵੇ ਟੋਟਲ ਕਿੰਨਾ ਘਪਲਾ ਹੋਇਆ ਵਾ। ਤੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਕੋਈ ਵੱਡੀ ਇੱਥੇ ਜਾਂਚ ਬਿਠਾਈ ਜਾਵੇ, CBI ਜਾਂਚ ਬਿਠਾਈ ਜਾਵੇ, ਤਾਂ ਜੋ ਇਹਨਾਂ ਦੇ ਸਾਰੇ ਕੰਮਾਂ ਦੀ ਯਾਨੀ ਪੜਤਾਲ ਕੀਤੀ ਜਾਵੇ। ਜਿਹੜਾ ਬੰਦਾ ਇੱਦਾਂ ਦੇ ਕੰਮ ਕਰਦਾ ਵਾ, ਪੜਤਾਲ ਪੂਰੇ ਯਾਨੀ ਹੁਣ ਤੱਕ ਦੇ ਕੰਮਾਂ ਦੀ ਹੋਣੀ ਚਾਹੀਦੀ ਆ, ਕਿਉਂਕਿ ਇਹ ਲੋਕਾਂ ਦਾ ਟੈਕਸ ਰੁਪਏ ਪੈਸਾ ਵਾ, ਲੋਕਾਂ 'ਤੇ ਲੱਗਦਾ ਨਹੀਂ ਆ ਤੇ ਸਰਕਾਰ ਨੂੰ ਕਰਜ਼ੇ ਲੈ ਲੈ ਕੇ ਸਰਕਾਰ ਚਲਾਉਣੀ ਪੈਂਦੀ ਆ, ਪਰ ਆਹ ਲੋਕ ਜਿਹੜੇ ਹੈਗੇ ਆ ਉਹ ਘਪਲੇ ਦੇ ਘਪਲਾ ਕਰੀ ਜਾਂਦੇ ਆ। ਤੇ ਇਸ ਕਰਕੇ ਅੱਜ ਅਸੀਂ ਬੇਨਤੀ ਕਰਨ ਆਏ ਆ ਵੀ ਘਪਲਾ ਨਾ ਕਰੋ ਤੇ ਲੋਕਾਂ ਦੇ ਕੰਮ ਕਰੋ, ਲੋਕਾਂ ਦੀ ਸੇਵਾ ਕਰੋ। ਪਰਮਾਤਮਾ ਨੇ ਤੁਹਾਨੂੰ ਬਥੇਰਾ ਕੁਝ ਦਿੱਤਾ। ਬਾਲਾਂ ਨੇ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।